IG Umranangal, ਕਾਫੀ ਪਹਿਲਾਂ ਸਰਕਾਰ ਨੇ ਕੁਝ ਉਹਨਾਂ ਦੀ ਜਿਹੜਾ ਉਹਨਾਂ ਬਾਰੇ ਬਿਆਨ ਵੀ ਦਿੱਤਾ ਸੀ, ਹੁਕਮ ਵੀ ਕੀਤੇ ਸੀ ਸਰਕਾਰ ਨੂੰ, ਉਹ ਨਹੀਂ ਮੰਨੇ ਗਏ।
ਜੀ ਜੀ।
ਫਿਰ ਉਹਨਾਂ ਨੇ Umranangal ਸਾਹਿਬ ਨੇ ਹੁਣ ਸਰਕਾਰ ਨੂੰ ਘੇਰਿਆ ਹੋਇਆ ਜੀ, ਇਹ ਕੀ ਮਾਜਰਾ ਪੂਰਾ?
ਨਹੀਂ, Umranangal ਜਿਹੜਾ ਖੁਦ ਵੀ ਘਿਰਿਆ, Umranangal ਤੇ ਵਿਵਾਦਾਂ 'ਚ ਹਮੇਸ਼ਾ ਘਿਰਿਆ ਰਿਹਾ। Umranangal ਕਦੇ ਵਿਵਾਦਾਂ 'ਚੋਂ ਨਿਕਲਿਆ ਹੀ ਨਹੀਂ।
ਨਿਕਲਿਆ ਹੀ ਨਹੀਂ।
ਵਿਵਾਦਤ ਅਫਸਰਾਂ ਦੀ ਸੂਚੀ 'ਚ Umranangal ਦਾ ਨਾਂ ਹਮੇਸ਼ਾ ਰਹੇਗਾ ਹੀ ਰਹੇਗਾ। ਠੀਕ ਹੈ ਜੀ। ਹੁਣ ਜਿਹੜੇ ਚਾਰਜਸ ਸੀਗੇ ਉਹ ਮਤਲਬ ਇਹ ਸੀਗੇ, ਕੋਟਕਪੂਰਾ ਗੋਲੀ ਕਾਂਡ ਵਾਲਾ, ਇੱਕ ਸ਼ਾਇਦ ਬਹਿਬਲ ਵਾਲਾ ਤੇ ਇੱਕ ਨਾਲ NDPS ਵਾਲਾ, ਇਹ ਕੁਝ ਇਸ ਤਰ੍ਹਾਂ ਦੇ ਮਾਮਲਾਤ ਸੀਗੇ ਜਿਹੜੇ ਦਰਜ ਹੋਏ ਆ।
ਜੀ, ਜੀ,
ਹੁਣ ਹੁੰਦਾ ਕੀ ਆ ਕਿ ਦੇਖੋ, Umranangal ਨੇ ਸਰਕਾਰ ਕਸੂਤੀ ਫਸਾ ਦਿੱਤੀ ਆ।
ਜੀ।
ਪਹਿਲਾਂ ਸਰਕਾਰ ਨੇ Umranangal ਫਸਾਇਆ।
ਹੂੰ ਹੂੰ
ਹੋਇਆ ਕੀ ਆ ਕਿ ਇਹਨੇ ਆਪਣੀ ਜਿਹੜੀ ਮੁਅੱਤਲੀ ਆ ਉਹਨੂੰ ਜਾ ਕੇ ਚੈਲੰਜ ਕਰ ਦਿੱਤਾ ਅਫਸਰ ਨੇ।
ਜੀ ਜੀ,
ਠੀਕ ਹੈ ਜੀ। ਹੁਣ ਉਹਦੇ ਵਿੱਚ ਨਾ ਮੈਂ ਪੜ੍ਹ ਰਿਹਾ ਸੀਗਾ ਤਾਂ ਉਹਦੇ ਵਿੱਚ ਇੱਕ ਚੀਜ਼ ਜਿਹੜੀ ਹੈ ਨਾ ਪਤਾ ਲੱਗੀ ਕਿ ਅਸਲ 'ਚ ਕੁੰਡੀ ਕੀ ਸੀਗੀ। ਤੇ ਜੋ ਇਸ ਤਰ੍ਹਾਂ ਦੇ ਕਹਿ ਲਓ ਕਿ ਬੜੇ ਸੰਵੇਦਨਸ਼ੀਲ, ਜਿਨ੍ਹਾਂ ਨੂੰ ਆਪਾਂ ਸੈਂਸਿਟਿਵ ਕਹਿੰਦੇ ਆ, ਕਿ ਜਿਹੜੇ ਇਸ ਤਰ੍ਹਾਂ ਦੇ ਮੁੱਦੇ ਕਿਸੇ ਧਰਮ ਨਾਲ ਜੁੜੇ ਨੇ, ਵਰਗ ਨਾਲ ਜੁੜੇ ਨੇ, ਜਜ਼ਬਾਤਾਂ ਨਾਲ ਜੁੜੇ ਨੇ, ਉਹਨਾਂ ਦੇ ਵਿੱਚ ਵੀ ਰਾਜਨੀਤੀ ਜਿਹੜੀ ਆ ਉਹ ਕਿੰਨੀ ਨਾਨ ਸੀਰੀਅਸ, ਕਿੰਨੀ ਕਹਿ ਲਓ ਕਿ ਘਟੀਆ ਤਰੀਕੇ ਦੀ ਤਰੀਕਾਕਾਰੀ ਅਖਤਿਆਰ ਕਰਦੀ ਆ।
ਜੀ ਹੂੰ ਹੂੰ ਜੀ।
ਕਿਉਂਕਿ ਇਹਦੇ ਵਿੱਚ ਸਾਫ਼ ਆ ਜੋ ਲਿਖਿਆ ਗਿਆ ਕਿ ਆਲ ਇੰਡੀਆ ਜੋ ਸਰਵਿਸ ਰੂਲ ਆ, ਅਨੁਸ਼ਾਸਨ ਅਤੇ ਅਪੀਲ ਨਿਯਮ 1969 ਇਹਦੀ ਇੱਕ ਧਾਰਾ ਹੈ 3 ਕਹਿ ਲਓ, ਰੂਲ ਕਹਿ ਲਓ, ਰੂਲ ਨੰਬਰ ਕਹਿ ਲਓ 3 ਤੇ ਉਪਬੰਧ 8।
ਹੂੰ ਜੀ, ਹੂੰ ਹੂੰ ਜੀ।
ਉਹ ਕੀ ਕਹਿੰਦਾ? ਕਹਿੰਦਾ ਕਿ ਇਸ ਨਿਯਮ ਦੇ ਅਨੁਸਾਰ ਮੁਅੱਤਲੀ ਦੇ ਹੁਕਮਾਂ ਦੀ ਸੰਬੰਧਿਤ ਸਮੀਖਿਆ ਕਮੇਟੀ ਵੱਲੋਂ ਇੱਕ ਨਿਸ਼ਚਿਤ ਮਿਆਦ ਤੇ ਸਮੀਖਿਆ ਹੋਵੇਗੀ।
ਜੀ।
ਇਹਦੇ ਜਾਰੀ ਹੋਣ ਤੋਂ ਬਾਅਦ 60 ਦਿਨ ਦੇ ਅੰਦਰ ਅੰਦਰ ਹੁਕਮ ਨਾ ਹੋਣ ਤੇ ਜੋ ਪਹਿਲੇ ਹੁਕਮ ਹੋਣਗੇ ਉਹ ਰੱਦ ਕੀਤੇ ਜਾਣਗੇ।
ਹੂੰ
ਸਾਫ਼ ਹੈ, ਸਿੰਪਲ ਹੈ।
ਜੀ
ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਜਿੰਨੀ ਕੁ ਗੱਲ ਨੂੰ ਸਮਝਿਆ ਕਿ ਜਿਹੜਾ ਮੰਨ ਲਓ ਕੋਈ ਇਸ ਤਰ੍ਹਾਂ ਦਾ IPS ਹੈ ਜਾਂ ਜੋ ਵੀ ਹੈ ਜਿਹੜਾ ਇਸ ਦਾਇਰੇ 'ਚ ਆ ਗਿਆ, ਕੈਟ ਵਗੈਰਾ ਜਿਹਨੂੰ ਦੇਖਦਾ, ਤਾਂ ਉਹਦੇ 'ਚ ਆ ਜਿਹੜਾ ਰੂਲ ਜਿਹਦਾ ਆਪਾਂ ਜ਼ਿਕਰ ਕੀਤਾ, ਜਿਹੜਾ ਨੋਟ ਡਾਊਨ ਕੀਤਾ ਮੈਂ, ਕਿ ਇਹਦੇ ਅਨੁਸਾਰ ਜਦੋਂ ਇਸ ਤਰ੍ਹਾਂ ਦਾ ਕੋਈ ਮਾਮਲਾ ਬਣ ਗਿਆ, ਕਿਸੇ ਦੇ ਖਿਲਾਫ ਦੋਸ਼ ਲੱਗਿਆ, ਸਰਕਾਰ ਜਿਹੜੀ ਆ ਉਹ ਇੱਕ ਸਮੀਖਿਆ ਕਮੇਟੀ ਜਿਹੜੀ ਵੀ ਇਹਨਾਂ ਦੀ ਹੈਗੀ ਆ, ਕਹਿ ਲਓ ਕਿ ਕੁੱਲ ਮਿਲਾ ਕੇ ਪ੍ਰਸ਼ਾਸਕੀ ਤੌਰ ਤੇ ਉਹ ਸਮੀਖਿਆ ਕਰੇਗੀ।
ਹੂੰ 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 ਜੀ ਹੂੰ ਹੂੰ ਜੀ, ਹੂੰ
ਉਸ ਉਪਰੰਤ ਤੁਸੀਂ ਫੈਸਲਾ ਲਵੋ ਉਹਦੇ ਤੇ, ਜਾਂ ਤਾਂ ਉਹਨੂੰ ਕਲੀਨ ਚਿੱਟ ਦੇ ਦੇਵੋ ਜਾਂ ਫਿਰ ਉਹਨੂੰ ਬਰਖਾਸਤ ਕਰੋ।
ਜੀ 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 ਹੂੰ
ਫਿਰ ਇਹੀ ਹੈ, ਇਸੇ ਕੁੰਡੀ ਨੂੰ ਵਰਤਿਆ, ਕਿਉਂਕਿ ਸਰਕਾਰਾਂ ਨੇ ਕੀ ਕੀਤਾ ਕਿ ਇੱਕ ਪਾਸੇ ਇਹਨਾਂ ਅਫਸਰਾਂ ਨੂੰ ਟੰਗ ਵੀ ਦਿੱਤਾ ਤੇ ਦੂਜੇ ਪਾਸੇ ਕੁੰਡੀਆਂ ਜਿਹੜੀਆਂ ਰੱਖ ਵੀ ਲਈਆਂ, ਇਹ ਕੋਰਟ 'ਚ ਚਲੇ ਗਏ।
ਹੂੰ ਹੂੰ ਰੱਖ ਵੀ ਲਈਆਂ। ਹੂੰ
High Court ਨੇ ਕਿਹਾ ਕਿ ਬਈ ਇਹਨਾਂ ਦੀ ਬਹਾਲੀ ਬਣਦੀ ਆ।
ਜੀ।
ਹੁਣ ਗਾਂਹ ਸਰਕਾਰ ਬਦਲ ਗਈ, ਸਰਕਾਰ ਆ ਗਈ ਭਗਵੰਤ ਮਾਨ ਹੋਰਾਂ ਦੀ।
ਹੂੰ।
ਭਗਵੰਤ ਮਾਨ ਸਰਕਾਰ ਨੂੰ ਪਤਾ ਸੀ ਜੇ Umranangal ਨੂੰ ਅਸੀਂ ਵਰਦੀ ਪਵਾ ਦਿੱਤੀ ਤੇ ਲੋਕਾਂ ਨੇ ਲਾਂਗੜ ਖਿੱਚ ਕੇ ਸਾਡੇ ਮਗਰ ਲੱਗ ਜਾਣਾ ਕਿ ਤੁਸੀਂ ਇੱਕ ਪਾਸੇ ਤੇ ਬੇਅਦਬੀ ਦੇ ਨਾਮ ਤੇ ਜਾਂ ਇਹੋ ਜਿਹੀਆਂ ਘਟਨਾਵਾਂ ਦੇ ਨਾਮ ਤੇ ਰਾਜਨੀਤੀ ਕਰਕੇ ਸੱਤਾ ਚ ਆਏ ਜੇ, ਤੇ ਦੂਜੇ ਪਾਸੇ ਜਿਨ੍ਹਾਂ ਤੇ ਕਥਿਤ ਤੌਰ ਤੇ ਦੋਸ਼ ਨੇ ਇਹਨਾਂ ਚੀਜ਼ਾਂ ਦੇ, ਉਹਨਾਂ ਨੂੰ ਤੁਸੀਂ ਵਰਦੀਆਂ ਪਹਿਨਾਉਂਦੇ ਜੇ।
ਹੂੰ। ਬਿਲਕੁਲ ਬਿਲਕੁਲ। ਹੂੰ। ਜੀ। ਹੂੰ।
ਇਸ ਕਰਕੇ ਇਹਨਾਂ ਨੇ ਉਹ ਫੈਸਲਾ ਜਿਹੜਾ ਸੀਗਾ ਉਹ ਗੌਲਣ ਤੋਂ ਇਨਕਾਰ ਕਰ ਦਿੱਤਾ, ਗੌਲਿਆ ਨਾ।
ਹੂੰ।
ਇਹ ਦੁਬਾਰਾ ਚਲੇ ਗਏ। ਜਦੋਂ High Court ਦਾ ਇਸ ਤਰ੍ਹਾਂ ਦਾ ਮਾਮਲਾ ਹੁੰਦਾ, ਮੰਨ ਲਓ ਆਰਡਰ ਹੋ ਗਿਆ ਕੋਈ High Court ਦਾ ਜਾਂ ਸੁਪਰੀਮ ਕੋਰਟ ਦਾ ਜਾਂ ਕਿਸੇ ਵੀ ਕੋਰਟ ਦਾ, ਜੇ ਉਹਨੂੰ ਕੋਈ ਵੀ ਬੰਦਾ ਜਾਂ ਅਥਾਰਟੀ ਲਾਗੂ ਨਹੀਂ ਕਰਦੀ ਤਾਂ ਉਹ ਮਾਮਲਾ ਤਾਂ ਪਿਆ ਹੀ ਪਿਆ, ਉਹਦੇ ਉੱਤੇ ਲੱਗ ਜਾਂਦਾ ਕੰਟੈਂਪਟ ਆਫ ਕੋਰਟ, ਜਿਹਨੂੰ ਆਪਾਂ ਕਹਿ ਦਿੰਦੇ ਆ ਅਵਗਿਆ।
ਜੀ। ਹੂੰ ਹੂੰ। ਜੀ। ਬਿਲਕੁਲ। ਹੂੰ। ਜੀ।
ਤਾਂ ਇਹਨਾਂ ਨੇ ਨਾਲ ਉਹ ਅਵਗਿਆ ਵਾਲਾ ਮਾਮਲਾ ਬਣਾ ਦਿੱਤਾ ਕਿ ਤੁਹਾਡਾ ਜਿਹੜਾ ਫੈਸਲਾ ਸੀਗਾ ਬਈ ਉਹ ਤੇ ਲਾਗੂ ਨਹੀਂ ਹੋਇਆ, ਮੰਨਿਆ ਨਹੀਂ ਗਿਆ, ਉਹ ਅਵਗਿਆ ਦਾ ਲੱਗ ਗਿਆ ਨਾਲ।
ਹੂੰ ਹੂੰ। ਜੀ। ਮੰਨਿਆ ਨਹੀਂ ਇਹਨਾਂ ਨੇ। ਹੂੰ। ਜੀ।
ਹੁਣ ਸਰਕਾਰ ਨੂੰ ਤਾੜਨਾ ਦੇ ਕੇ High Court ਨੇ ਕਿਹਾ ਕਿ 15 ਦਿਨ ਦੇ ਅੰਦਰ ਅੰਦਰ Umranangal ਦੇ ਮੋਢਿਆਂ ਤੇ ਵਰਦੀ ਹੋਣੀ ਚਾਹੀਦੀ ਆ, ਨਹੀਂ ਤੇ ਆਪਦਾ ਹਿਸਾਬ ਕਿਤਾਬ ਲਾ ਲਿਓ, ਫਿਰ ਸਾਡੇ ਤੋਂ ਕੋਈ ਸਖਤ ਹੁਕਮ ਜਿਹੜਾ ਉਹ ਨਿਕਲ ਸਕਦਾ।
ਹੂੰ।
ਤਾਂ ਕੁੱਲ ਮਿਲਾ ਕੇ ਕਹਿ ਲਓ ਕਿ ਉਹ ਜਿਵੇਂ ਕਹਿੰਦੇ ਹੁੰਦੇ ਆ ਨਾ ਆਪਾਂ, ਫਸ ਗਈ ਜਾਨ ਸਕੰਜੇ ਅੰਦਰ ਜਿਉਂ ਵੇਲਣ ਵਿੱਚ ਗੰਨਾ।
ਜੀ ਜੀ।
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਿਆਸਤ ਦੀ ਜਿਹੜੀ ਸੋਚ ਹੁੰਦੀ ਆ, ਚਲਾਕੀ ਹੁੰਦੀ ਆ, ਉਹ ਇੱਕ ਦਿਨ ਉਹਨੂੰ ਫਸਾ ਦਿੰਦੀ ਹੁੰਦੀ ਹੈ।
ਹੂੰ। ਜੀ। ਬਿਲਕੁਲ।
ਜ਼ਰੂਰੀ ਨਹੀਂ ਹੁੰਦਾ ਕਿ ਹਰ ਵਾਰੀ ਉਹ ਨਿਕਲ ਜਾਵੇ।
ਠੀਕ ਹੀ ਸਿੱਧ ਹੋਵੇ।
ਰਾਜਨੀਤੀ ਬਾਰੇ ਆਹੀ ਤੇ ਹੈ ਨਾ ਕਿ ਜਿਹੜਾ ਕਹਿ ਲਓ ਕਿ ਰਾਜਨੀਤਿਕ ਹੈ ਉਹ ਤੇ ਸੱਤਾ ਬਾਰੇ ਹੀ ਸੋਚਦਾ ਹੈ, ਤੇ ਜਿਹੜਾ ਕਹਿ ਲਓ ਕਿ ਬਈ ਰਾਜਨੀਤੀ ਕਰਨ ਵਾਲਾ ਹੈ ਨਾ, ਸੱਚੀ ਸੁੱਚੀ ਰਾਜਨੀਤੀ ਕਰਨ ਵਾਲਾ, ਉਹ ਪੀੜ੍ਹੀਆਂ ਬਾਰੇ ਸੋਚਦਾ ਹੈ।
ਬਿਲਕੁਲ। ਹੂੰ। ਜੀ। ਹੂੰ। ਜੀ।
ਆਹ ਫਰਕ ਹੁੰਦਾ ਹੈ।
ਬਿਲਕੁਲ ਬਿਲਕੁਲ।
ਇੱਕ ਪੀੜ੍ਹੇ ਬਾਰੇ ਸੋਚਦਾ ਕਿ ਸੱਤਾ ਦਾ ਪੀੜਾ ਮਿਲ ਜਾਵੇ, ਇੱਕ ਜਿਹੜੇ ਕਹਿ ਲਓ ਕਿ ਬੜੇ ਵਿਜ਼ਡਮ ਦੇ ਨਾਲ, ਸੱਚੀ ਸੁੱਚੀ ਨੀਅਤ ਦੇ ਨਾਲ ਅੱਗੇ ਵਧਦੇ, ਉਹ ਕੱਲਾ ਸੱਤਾ ਦਾ ਪੀੜਾ ਨਹੀਂ ਦੇਖਦੇ, ਉਹ ਪੀੜ੍ਹੀਆਂ ਦਾ ਭਵਿੱਖ ਵੀ ਦੇਖਦੇ।
ਹੂੰ। ਜੀ। ਹੂੰ। ਪੀੜ੍ਹੀਆਂ ਦੇ।
ਆਹੀ ਫਰਕ ਹੁੰਦਾ ਹੈ।
ਬਿਲਕੁਲ। ਮਿੰਟੂ ਜੀ, ਇੱਕ ਕਮੈਂਟ ਹੈ, ਜਸ਼ਪਾਲ ਸਿੱਧੂ ਕਹਿੰਦੇ ਵੀ Umranangal ਸਾਹਿਬ ਦਾ ਕੋਈ ਪੋਲੀਟੀਕਲ ਬੈਕਗ੍ਰਾਉਂਡ ਹੈ?
ਇਹਨਾਂ ਦੇ ਦਾਦਾ ਜੀ ਜੀਵਨ ਸਿੰਘ Umranangal ਸਨ।
ਹੂੰ।
ਬਿਲਕੁਲ ਪੋਲੀਟੀਕਲ ਬੈਕਗ੍ਰਾਉਂਡ ਹੈ।
ਜੀ।
ਜੀਵਨ ਸਿੰਘ Umranangal ਜਿਹੜੇ ਆ ਉਹ ਬੜੇ ਸਰਗਰਮ ਅਕਾਲੀ ਨੇਤਾ ਰਹੇ ਨੇ ਬਹੁਤ।
ਹੂੰ।
ਤੁਸੀਂ ਜੀਵਨ ਸਿੰਘ Umranangal ਭਰੋ ਗੂਗਲ, ਹੁਣੇ ਤੁਹਾਨੂੰ ਜੀਵਨੀ ਨਿਕਲ ਜਾਏਗੀ, ਜੀਵਨੀ ਨਿਕਲ ਆਏਗੀ।
ਹੂੰ। ਜੀ।
ਫਿਰ ਇਹ ਇਸੇ ਤਰ੍ਹਾਂ ਤੇ ਭਰਤੀ ਹੋਇਆ ਨਾ, ਕਿਉਂਕਿ ਇਹਦੇ ਪਿਤਾ ਨੂੰ ਮਾਰ ਦਿੱਤਾ ਗਿਆ ਸੀਗਾ ਖਾੜਕੂਵਾਦ ਵੇਲੇ।
ਹੂੰ। ਹੂੰ। ਜੀ।
ਉਸ ਤੋਂ ਬਾਅਦ ਜੋ ਕੇਸ ਬਣਦੇ ਆ ਇਸ ਤਰ੍ਹਾਂ ਦੇ, ਤੇ ਪੜ੍ਹੇ ਲਿਖੇ ਜਿਹੜੇ ਇਹ ਉਸ ਟਾਈਮ ਦੇ ਸੀਗੇ ਨੌਜਵਾਨ, ਉਹਨਾਂ ਨੂੰ ਇਸ ਤਰ੍ਹਾਂ ਫਿਰ ਨੌਕਰੀਆਂ ਦਿੱਤੀਆਂ ਗਈਆਂ।
ਜੀ। ਹੂੰ ਹੂੰ। ਜੀ।
ਤਦੇ ਹੀ Umranangal ਦੇ ਨਾਲ ਇਹ ਗੱਲ ਜੋੜੀ ਜਾਂਦੀ ਹੈ ਕਿ Umranangal ਖਾਸ ਤੌਰ ਤੇ ਮਤਲਬ ਕਿ ਇੱਕ ਖਿੱਚ ਕੱਢਦਾ ਹੈ, ਇੱਕ ਖਾਸ ਵਰਗ ਪ੍ਰਤੀ ਇਹ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਆਮ ਕੀਤੀਆਂ ਜਾਂਦੀਆਂ ਨੇ।
ਹੂੰ। ਜੀ। ਜੀ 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 ਹੂੰ ਹੂੰ ਜੀ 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 ਮਿੰਟੂ ਜੀ, ਅਗਲੀ ਖਬਰ ਹੈ, ਉਹਦੇ ਵੱਲ ਵਧਦੇ ਹਾਂ ਆਪਾਂ। ਲਾਈਵ ਹੋਣ ਦਾ ਇੱਕ ਟ੍ਰੈਂਡ ਜਿਹਾ ਵੀ ਚੱਲਿਆ ਹੋਇਆ, ਆਪਾਂ ਵੇਖ ਲੈਂਦੇ ਹਾਂ, ਹਰੇਕ ਬੰਦਾ ਹੀ ਲਾਈਵ ਹੋ ਜਾਂਦਾ ਹੈ।
ਤਾਂ ਮੈਂ ਵੀ ਹੁੰਨਾ, ਮੈਂ ਵੀ ਨਹੀਂ, ਮੈਂ ਵੀ ਹੁੰਨਾ ਉਹਨਾਂ ਹਰੇਕ ਬੰਦੇ 'ਚ ਮੈਂ ਵੀ ਹੁੰਦਾ।
ਆਪਾਂ ਚਲੋ ਤੁਸੀਂ ਕਿਸੇ ਕੰਮ ਤੇ ਹੁੰਦੇ ਹੋ, ਮਸਲੇ ਤੇ ਹੁੰਦੇ ਹੋ, ਕਈ ਮੇਰੇ ਵਰਗੇ ਐਵੇਂ ਵੀ ਹੋ ਜਾਂਦੇ ਆ।
ਨਹੀਂ ਨਹੀਂ, ਮੈਂ ਬੇਕਾਰ ਵੀ ਹੋ ਜਾਂਦਾ ਉਹਨਾਂ 'ਚ। ਨਹੀਂ ਨਹੀਂ, ਮੈਂ ਵੀ ਹੋ ਜਾਂਦਾ, ਕੋਈ ਚੱਕਰ ਨਹੀਂ। ਇਹਦੇ 'ਚ ਕੀ ਆ, ਫੇਸਬੁੱਕ ਆਪਦਾ, ਲਾਈਵ ਆਪਦਾ ਯਾਰ, ਜੇ ਕਿਸੇ ਨੇ ਨਹੀਂ ਦੇਖਣਾ ਆਪਾਂ ਕਿਹੜਾ ਸੰਗਲ ਪਾਇਆ।
ਪਰ ਜੀ, ਪਰ ਹੁਣ ਆਹ ਤੁਹਾਡੇ ਵਾਲੀ ਗੱਲ ਸਰਕਾਰ ਨੇ ਵੀ ਕਹਿ ਦਿੱਤੀ, ਕਹਿੰਦੇ ਸਰਕਾਰ ਵੀ ਕਹਿੰਦੀ ਵੀ ਕੋਈ ਅਪਰਾਧ ਨਹੀਂ ਤੁਸੀਂ ਜੇ ਲਾਈਵ ਹੁੰਦੇ ਹੋ ਫੇਸਬੁੱਕ ਤੇ।
ਨਹੀਂ
ਕਿਹਦੇ ਮਾਮਲੇ 'ਚ ਕਿਹਾ ਉਹਨਾਂ ਨੇ?
ਨਹੀਂ ਨਹੀਂ, ਦੇਖੋ ਸਰਕਾਰ ਕੀ ਕਹਿ ਸਕਦੀ ਹੈ, ਸਰਕਾਰ ਨੇ ਕੀ ਕਹਿਣਾ ਆ। ਅਸਲ ਦੇ ਵਿੱਚ ਕੀ ਆ ਕਿ ਇਹ ਇੱਕ ਮਾਮਲਾ ਸੀਗਾ 19 ਦੇ ਵਿੱਚ ਕੀ ਹੋਇਆ ਕਿ ਹਿਮਾਚਲ 'ਚ ਇੱਕ ਬੰਦੇ ਨੇ ਕਾਰ ਨਹੀਂ ਰੋਕੀ, ਮਤਲਬ ਕਿ Police ਦੀ ਕਹਾਣੀ ਮੁਤਾਬਕ ਕਾਰ ਨਹੀਂ ਰੋਕੀ ਤੇ Police ਵਾਲੇ ਕਹਿੰਦੇ ਜੀ ਅਸੀਂ ਮਗਰ ਜਾ ਕੇ ਜਦੋਂ ਇਹਦਾ ਚਲਾਨ ਕੱਟਣ ਲੱਗੇ ਆ ਤੇ ਇਹਨੇ ਮਿਸਬਿਹੇਵ ਕੀਤਾ ਤੇ ਉਲਟਾ ਫੇਸਬੁੱਕ ਤੇ ਲਾਈਵ ਪਾ ਕੇ ਇਹਨੇ ਸਾਡੀ ਡਿਊਟੀ 'ਚ ਵਿਘਨ ਪਾਇਆ।
ਜੀ। ਹੂੰ ਜੀ। ਹੂੰ ਜੀ। ਹੂੰ ਜੀ।
ਉਹਦੇ ਤੇ ਇਹਨਾਂ ਨੇ ਧਾਰਾ ਲਾਈ 183 ਸ਼ਾਇਦ।
ਹੂੰ
ਹੁਣ ਜਦੋਂ ਇਹ ਮਾਮਲਾ 186 ਸ਼ਾਇਦ, ਤਾਂ ਉਹਦੇ ਤਹਿਤ ਜਦੋਂ ਮਾਮਲਾ ਬਣਿਆ ਉਹਨੇ ਚੈਲੰਜ ਕਰ ਦਿੱਤਾ High Court ਦੇ ਵਿੱਚ ਇਸ ਮਾਮਲੇ ਨੂੰ ਕਿ ਦਰਅਸਲ ਕੀ ਹੈ ਕਿ ਇਹ ਮੇਰੀ ਖੜੀ ਗੱਡੀ ਦਾ ਚਲਾਨ ਕੱਟ ਰਹੇ ਸੀ ਤੇ ਮੇਰੇ ਕੋਲ ਕੀ ਚਾਰਾ ਸੀਗਾ।
ਜੀ। ਜੀ। ਹੂੰ ਹੂੰ ਜੀ।
Police ਕਹਿ ਰਹੀ ਹੈ ਕਿ ਇਹਨੇ ਭਜਾਈ ਤੇ ਗਾਂਹ ਜਾ ਕੇ ਖਿਲਾਰ ਲਈ।
ਹੂੰ ਹੂੰ ਹੂੰ
ਉਹ ਕਹਿੰਦਾ ਨਹੀਂ ਨਹੀਂ ਨਹੀਂ, ਗੱਡੀ ਮੇਰੀ ਖਲੋਤੀ ਸੀ, ਇਹਨਾਂ ਨੇ ਆ ਕੇ ਚਲਾਨ ਕੱਟਣਾ ਸਟਾਰਟ ਕਰ ਦਿੱਤਾ।
ਜੀ।
ਮੈਂ ਗਰੀਬ ਆਦਮੀ ਫੇਸਬੁੱਕ ਲਾਈਵ ਨਾ ਕਰਦਾ ਤੇ ਹੋਰ ਕੀ ਕਰਦਾ, ਮੈਂ ਤੇ ਲੋਕਾਂ ਨੂੰ ਵਿਖਾਉਣਾ ਹੀ ਸੀਗਾ।
ਹੂੰ ਜੀ ਜੀ।
ਫਿਰ ਸ਼ਿਮਲਾ High Court ਨੇ ਕਿਹਾ ਕਿ ਨਾ, ਕੋਈ ਬੰਦਾ ਇਸ ਤਰ੍ਹਾਂ ਦਾ ਜੇ ਮੰਨ ਲਓ ਲਾਈਵ ਕਰਦਾ ਹੈ ਤਾਂ ਇਹ ਸਰਕਾਰੀ ਕਰਮਚਾਰੀ ਦੀ ਡਿਊਟੀ 'ਚ ਵਿਘਨ ਨਹੀਂ ਹੈ।
ਹੂੰ ਜੀ। ਹੂੰ ਜੀ।
ਇਹ ਸਾਰੇ ਸੁਣ ਲਓ, ਇਹ ਬਹੁਤ ਸਾਰਾ ਮਾਮਲਾ ਜਿਹੜਾ ਨਾ ਉਹ ਕਈ ਵਾਰ ਉਲਝ ਜਾਂਦਾ ਹੈ, ਤੁਹਾਨੂੰ ਉਹ ਰੋਕ ਦਿੰਦੇ ਨੇ ਕਿ ਲਾਈਵ ਨਾ ਕਰੋ।
ਬਿਲਕੁਲ। ਹੂੰ।